ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ Heera 855 ਤੇ। ਤੇ ਬਾਕੀ ਬਈ ਅੱਜ ਪੈਰ ਪੂਰ ਬਣਵਾਉਣੇ ਤੇ ਸਾਹਿਬਾ ਹੀਰੇ ਦੇ, ਤੇ ਵੀਰਾ ਬੁਲਾਇਆ ਵਾ ਤਾਂ ਮੰਗੀ। ਬਾਕੀ 3-4 ਦਿਨ ਹੋ ਗਏ ਵੀਰੇ ਦਾ ਟਾਈਮ ਨਹੀਂ ਲੱਗਦਾ, ਫਿਰ ਵੀ ਬਹੁਤ ਔਖਾ ਟਾਈਮ ਕੱਢ ਕੇ ਅੱਜ ਆਇਆ ਤੇ ਪੈਰ ਬਹੁਤ ਸੋਹਣੇ ਬਣਾਉਂਦਾ ਏ। ਬਾਕੀ ਇੱਕ ਘੋੜੇ ਕਰਕੇ ਥੋੜ੍ਹੀ ਜਿਹੀ ਔਖੀ ਹੁੰਦੀ ਸੀ ਆਪਾਂ ਨੂੰ ਵੀ ਅਗਲੇ ਨੂੰ ਖੇਚਲ ਇੰਨੀ ਦੇਣੀ ਆ। ਹੁਣ ਚਲੋ ਦੋ ਹੋ ਗਏ ਜਾਨਵਰ, ਹੁਣ ਵੀਰ ਤੇ ਹੀ ਬਣਵਾਏ ਕਰਨੇ ਆਪਾਂ ਨੇ ਪੈਰ। ਖੁਰੀਆਂ ਖਰੀਆਂ ਸਾਹਿਬਾ ਦੇ ਤਾਂ ਲਵਾਤੀਆਂ ਆਪਾਂ ਨੇ ਅੱਜ ਮੂਹਰੇ, ਤੇ ਘੋੜੇ ਤੇ ਆਪਾਂ ਉਹ ਕਹਿੰਦਾ ਵੀ ਜਾਂ ਖੇਡ ਖੂਡ ਵਾ ਛੱਡਣਾ ਵੀ ਆਪਾਂ ਫਿਰ ਨੇੜੇ ਜਿਹੇ ਜਾ ਕੇ ਲਾ ਦਾਂਗੇ, ਹੈ ਨਾ। ਵੀ ਉਹ ਹਿਸਾਬ ਨਾਲ ਅੱਜ ਪੈਰਾਂ ਪੂਰਾਂ ਦੀ ਬਣਾ ਗਿਆ। ਬਾਕੀ ਹੁਣ ਤੇਲ ਤੂਲ ਪਾ ਕੇ ਆਏ ਆ ਉਹਦੇ ਪੈਰਾਂ ਪੂਰਾਂ 'ਚ, ਹੁਣ ਖੁੱਲ੍ਹੇ ਛੱਡਤੇ ਦੋਨੇ। ਬਾਕੀ ਹੁਣ ਮੋਟਰ ਪਰ ਚੱਲੇ ਆ ਉੱਧਰ ਨੂੰ। ਭਈਆ ਲਾਇਆ ਵਾ ਆਪਾਂ ਨੇ ਕੱਖ ਕੱਢਣ ਸਵੇਰੇ, ਰੇਹ ਰੂ ਪਾ ਕੇ ਫਿਰ ਰਿਸ਼ਤੇਦਾਰੀ ਨਾਨਕੇ ਨੂਨਕੇ ਜਾ ਕੇ ਆਇਆ, ਕੱਲ੍ਹ ਨੂੰ ਫੇਰ ਜਾਣਾ। ਬਾਕੀ ਲੱਖੜੀਆਂ ਕਰਕੇ ਹੁਣ 2-3 ਦਿਨ ਤਾਂ ਇੱਧਰ ਉੱਧਰ ਹੀ ਰਹਿ ਹੋਣਾ। ਲਓ ਵੀ ਅੱਜ ਸਾਹਿਬਾ ਦੇ ਪੈਰ ਬਣਾ ਰਹੇ ਹਾਂ ਤੇ ਬਾਕੀ ਪਿਛਲੇ ਵੀਰਾਂ ਨੇ ਸੈਟਿੰਗ ਕਰਤੀ ਅੱਜ। ਬਾਕੀ ਮੂਹਰੇ ਖੁਰੀਆਂ ਲਾਉਣ ਲੱਗੇ ਵੇ ਆ। ਮੰਗੀ ਵੀਰ ਆਇਆ ਪਿਆ ਮੁਸ਼ਕਾਬਾਦ ਵਾਲਾ। ਹੋਰ ਵੀਰੇ ਕੀ ਹਾਲ ਚਾਲ ਹੈ ਜੀ?
ਵਧੀਆ ਭਰਾ ਜੀ ਵਧੀਆ, ਤੁਸੀਂ ਸੁਣਾਓ?
ਕਿਵੇਂ ਚੱਲਦਾ ਕੰਮ ਕਾਰ?
ਬਹੁਤ ਵਧੀਆ ਵੀਰੇ।
ਅੱਜ ਲੱਗਿਆ ਟਾਈਮ ਹੈ।
ਅੱਜ ਫਿਰ ਟਾਈਮ ਵੀਰੇ, ਕੱਲ ਅੰਬਾਲੇ ਸੀਗੇ ਫਿਰ।
ਅੱਛਾ, ਲੰਬਾ ਰੂਟ ਕੱਢਦਾ ਤੂੰ ਵੀ।
ਆਨੰਦਪੁਰੇ। ਹਾਂ, ਕੱਲ ਜੌੜ ਮਸਤਪੁਰੇ ਸੀਗੇ ਵੀਰੇ।
ਮੈਂ ਤੇਰੇ ਕਰਕੇ ਹੀ ਅੱਜ ਰੁਕੇ ਹੋਏ ਤੇ ਘਰ ਦੇ, ਮੈਂ ਕਿਹਾ ਹੋਰ ਰਿਸ਼ਤੇਦਾਰੀ 'ਚ ਨਹੀਂ, ਨੇੜੇ ਵਾਲੀ 'ਚ ਜਾਇਆ ਉਹ ਵੀ ਭਾਈ ਮੁੜਨਾ ਮੈਂ ਵੀ 3 ਵਜੇ ਦਾ ਟਾਈਮ ਮਿਲ ਗਿਆ ਅੱਜ।
ਚਲੋ ਕੋਈ ਗੱਲ ਨਹੀਂ। ਕੱਲ ਵੀਰੇ ਤੈਨੂੰ ਪਤਾ ਸੁੱਖੇ ਵੀਰੇ ਉਹਨਾਂ ਕੋਲ ਉਧਰ ਚੱਲ ਜਾਣਾ।
ਹੂੰ। ਅੱਛਾ, ਚਲੋ ਵਧੀਆ। ਬਾਕੀ ਬਾਈ ਵੀਰ ਆਪਣਾ ਖੇਡ ਬਰਨਾਲੇ ਹੁੰਦਾ ਆਪਣੇ, ਆਪਾਂ ਦੇਖਦੇ ਹੀ ਆ ਤੁਸੀਂ।
ਸਾਰੇ ਵੀਰੇ।
ਹੁਣ ਵੀਰੇ ਨੂੰ ਕਮਾਂਡ ਸੰਭਾਲਤੀ ਵੀ ਬਾਈ ਜਦ ਮਰਜ਼ੀ ਆ ਕੇ ਤੇਰੇ ਹੱਥ ਆ, ਹੁਣ ਤੈਂ ਪੈਰ ਬਣਾਏ ਕਰਨੇ। ਤੇ ਪੈਰਾਂ ਦੀ ਦੇਖੋ ਕਿੰਨੀ ਸੋਹਣੀ ਬਣਤਰ ਦੇਤੀ ਵੀਰ ਨੇ।
ਲੈ ਵੀ ਭਰਾ, ਓਕੇ ਆ ਤੇਰੀ ਰਿਪੋਰਟ, ਲੈ ਜਾ।
ਮਾਰ ਛਾਲਾਂ ਹੁਣ। ਹੁਣ ਨਹੀਂ ਪੈਰ ਪੂਰ ਚੱਕੂਗਾ।
ਲੈ ਜਾ ਜਿੱਥੇ ਮਰਜ਼ੀ। ਹਾਂ ਲੈ ਜਾ, ਹੁਣ ਤਾਂ ਇਹ ਤੋਰੇ ਤੇਰੀ, ਹੁਣ ਤਾਂ ਊਂ ਵੀ ਸਿਖਾ ਦੀ ਤੁਰਨਾ ਉਧਰ ਨੂੰ ਵੀ ਵੀਰੇ।
ਹਾਂ
2-3 ਸਕਿੰਟ ਬਾਅਦ ਵੀ ਪਤਾ ਲੱਗ ਜਾਣਾ ਕਿ ਹਾਂ ਡਿੰਗੇ ਵੱਜਣਗੇ।
ਹਾਂ, ਮੂਹਰੇ ਤੂੰ ਹੀ ਉੱਚੀ ਘੋੜੀ ਹੋ ਗਈ ਹੈਂ।
ਰਾਜੀ ਹੋ ਜੂ ਵੀਰੇ ਉਹ, ਰਾਜੀ ਵੀ ਹੋ ਜੂਗੀ ਕੋਈ।
ਹਾਂ, ਹੋ ਜੂਗੀ, ਐਡਾ ਤਾਂ ਕੋਈ ਕੰਮ ਨਹੀਂ ਹੈਗਾ।
ਉਹ ਗਾਮਚੇ ਵੀਰੇ ਕਿਤੇ ਉਹਨਾਂ ਨੇ ਪਹਿਲਾਂ ਹਨਾ ਗਾਲਤੀਆਂ
ਹਾਂ,
ਇੰਗਲ ਉਂਗਲ ਬਹੁਤ ਵਧੀਆ
ਬਸ ਕਰ ਜਾਣੀ ਆ ਗਮਚੇ ਵੀ ਸੈਂਟ।
ਕਰਦੇ ਵੀਰੇ, ਅੰਦਰ ਤੇਲ ਤੂਲ ਲਾ ਦੇ। ਹਾਂ,
ਕਿਹੜਾ ਲਾਉਣਾ ਇਹਨੂੰ? ਡੀਜ਼ਲ?
ਜਿਹੜਾ ਮਰਜ਼ੀ ਲਾ ਦੇ, ਕੋਈ ਗੱਲ।
ਡੀਜ਼ਲ ਲਾਉਣਾ ਕਿ ਦੂਆ ਕਾਲਾ ਤੇਲ?
ਡੀਜ਼ਲ ਪਾ ਦਿਓ ਮਾੜਾ ਜਿਹਾ ਅੱਜ ਵੀਰੇ, ਜਾ ਕੇ ਪੈਰਾਂ 'ਚ ਉੱਥੇ ਫਨ ਕਰਕੇ ਬਸ।
ਠੀਕ ਹੈ, ਠੀਕ ਹੈ, ਠੀਕ ਹੈ। ਜਾਈ ਸ਼ੂ ਦੂਏ ਨੂੰ ਲੈ ਕੇ ਆਉਣਾ ਫਿਰ ਤਾਂ।
ਬਸ ਓਏ ਉਧਰ ਹੋ, ਉਧਰ ਹੋਏ, ਉਧਰ ਹੋ, ਉਧਰ ਹੋ, ਉਧਰ ਹੋ, ਉਧਰ ਹੋ। ਬਸ ਬੰਦਾ ਬਣ, ਉਹਨੂੰ ਵੀ ਪਤਾ ਲੱਗ ਗਿਆ ਵੀ ਕੀ ਕਰਨਾ। ਲੱਤ ਨਹੀਂ ਮਾਰਨੀ ਹੈਗੀ ਬੰਦੇ ਨੇ, ਬੰਦੇ ਨੇ ਬੱਛੀ ਤੇ ਜਾਣਾ ਸਿੱਧਾ ਹੀ।
ਪਹਿਲਾਂ ਤਾਂ ਫਿਰ ਤੁਸੀਂ ਤੰਗ ਹੋ ਜਾਂਦੇ ਹੁੰਦੇ ਯਾਰ।
ਹੈਂ?
ਜਾਂ ਉਹ ਬਹੁਤ ਤੰਗ ਹੋ ਜਾਂਦੇ ਹੁੰਦੇ।
ਨਾ ਨਾ ਬਾਈ, ਮੈਂ ਫੜ ਲਵਾਂ, ਕੁਝ ਵੀ ਨਹੀਂ ਕਹਿਣਾ।
ਅੱਛਾ, ਲੱਤ ਤੂੰ ਚੱਕ ਲਈ, ਕੁਛ ਨਹੀਂ।
ਨਾ, ਕੋਈ ਆ ਚੇਤੇ ਵੀ ਨਹੀਂ ਜਮਾ ਵੀ। ਇੱਧਰ ਨੂੰ ਹੋ ਜਾ ਪੁੱਤ, ਕਾਹਤੇ ਕਰੀ ਜਾਂਦਾ ਬਸ।
ਹੁਣ ਗਿੱਲੇ 'ਚ ਵੀ ਨਾ ਜਾ ਯਾਰ। ਇਹ ਫਿਰ ਗਿੱਲ ਵਾਲੀ ਘੋੜੀ ਦਾ, ਇਹ ਘੋੜਾ ਵੀ ਕਿਹੜਾ ਸੀ, ਇਹਦਾ ਬਾਪ?
ਇਹਦਾ ਉਹ ਆ
ਬਸ ਪੁੱਤ, ਇਹ ਕਿਤੇ ਪੰਨਾ ਤਾਂ ਨਹੀਂ।
ਨਰਤਾਕਰ ਲੈਣ ਦਾ, ਇਹ ਨਫ਼ਰਤ ਦਾ ਘੋੜਾ ਹੈ ਬੱਚਾ, ਰਾਜਸਥਾਨ ਚ ਨਹੀਂ।
ਰਤਨਾ ਉਹ ਨੌ ਰਤਨ ਤਾਂ ਬਹੁਤ ਹੋਏ ਨੇ।
ਹਾਂ,
ਇੱਕ ਤਾਂ ਬਜੋਖੜਾ ਹੋਇਆ ਵੀਰੇ।
ਇਹ ਨਹੀਂ ਮੈਨੂੰ ਬਾਈ ਇੰਨੀ ਤਾਂ ਸਾਨੂੰ ਦੱਸੀ ਨਹੀਂ ਹੈਗੀ, ਹੁਣ ਸਾਨੂੰ ਤਾਂ ਜਿੰਨਾ ਮੋਟਾ ਮੋਟਾ ਨਾਮ ਦੱਸਿਆ ਹੋਇਆ।
ਆਹੋ ਆਹੋ, ਰਤਨਾ ਕਰਨਾ ਥੋੜੀ ਹਾਈ ਗਰਮ ਨਹੀਂ ਰਹਿਣਾ। ਇਹ ਕੁਦਰਤੀ ਗੱਲ ਹੈ, ਅਗਲੀ ਸ਼ਾਨ ਲਾਇਕ ਹੁੰਦੀ ਨਹੀਂ।
ਹਾਂ।
ਇੱਥੇ ਦਾ ਪਤਾ ਲੱਗਣਾ ਤੈਨੂੰ ਵੀ ਕੀ ਸਿੱਖਣਾ ਇਹਦਾ।
ਦੂਆ ਤਾਂ ਬਾਈ ਮਾੜੀ ਜੀ ਵੀ ਇਹ ਹਰਕਤ ਵੀ ਕਰਦਾ ਬਾਈ।
ਲਾ ਲਓ ਬਈ, ਲਾ ਪੂਆ।
ਉਹਨੇ ਨਾ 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 ਕੂਆ ਕਿੱਥੇ, ਉਹਨੇ 3 ਫੁੱਟ ਦੂਰ ਖੜ ਜਾਣਾ ਬਾਈ।
ਹੈਂ?
ਇਹਨੂੰ ਕਹਿੰਦਾ ਲੋਟ ਕਰ, ਉਹ ਮੈਂ ਕਹਿ ਦਿੰਦਾ ਮੈਂ ਮੇਰੇ ਮਾਰੂ ਲੱਤ, ਤੂੰ ਆ ਜਾ ਕੋਲ, ਮੈਂ ਫੜੀ ਵੀ ਆ।
ਹਾਂ
ਮੈਂ ਤਾਂ ਇਕੱਲਾ ਹੀ ਰੋਜ਼ ਸਫਾਈ ਪੈਰਾਂ ਦੀ ਰੋਜ਼ ਕਰਨੀ ਆ।
ਵੀਰੇ, ਸਮਝ ਨਹੀਂ ਗੱਲ, ਤੂੰ ਮਾਲਕ ਹੈ, ਸਮਝ ਗਿਆ?
ਹਾਂ
ਮੈਂ ਆਉਣਾ 2 ਮਹੀਨੇ ਬਾਅਦ ਯਾਰ।
ਹਾਂ, ਪਰ ਐਂ ਆ ਹੁਣ ਜੇ ਅਲੱਗ ਬੰਦਾ ਵੀ ਕੋਈ ਹੱਥ ਲਾਊਗਾ, ਆਹ ਮੁੰਡਾ ਵੀ ਨਹੀਂ ਲਾਉਂਦਾ, ਇਹ ਵੀ ਡਰੀ ਜਾਂਦਾ। ਹੁਣ ਅਲੱਗ ਲਾਊਂਗਾ ਤਾਂ
ਇਹ ਤਾਂ ਵਿਚਾਰਾ ਕਹਿੰਦਾ ਮੈਂ ਯਾਰ ਏਸੀ ਚੋਂ ਅੱਜ ਵੀਰੇ ਨਿਕਲਿਆ, ਗਰਮੀ ਬਹੁਤ ਹੈ।
ਹੈਂ,
ਵੀ ਗਰਮੀ ਬਹੁਤ ਹੈ।
ਇਹ ਕੰਮ ਉੱਪਰ ਲੱਗਿਆ ਹੋਇਆ ਮੁੰਡਾ,
ਹਾਂ, ਕਹਿੰਦਾ ਵੀਰੇ ਉੱਥੇ ਨੀਂਦ ਆਉਂਦੀ ਹੈ, ਉਰੇ ਤਾਂ ਕਹਿੰਦਾ ਘਰੇ ਤਾਂ ਜੇਲ੍ਹ ਲੱਗਦੀ ਹੈ ਯਾਰ। ਮੈਂ ਕਿਹਾ ਯਾਰ ਵੀ ਬਸ ਹੁਣ ਕਰੀਏ ਵੀਰੇ, ਹੁਣ ਤੂੰ ਯਾਰ ਮੈਂ ਤਾਂ ਆਪਾਂ ਤਾਂ ਝੱਲੇ ਵੀ ਨਹੀਂ।
ਉਹੋ ਜਿਹਾ ਹੀ ਹੋ ਜਾਂਦਾ ਬੰਦਾ ਬਾਈ।
ਕਈ ਇਹੋ ਜਿਹੇ ਫਾਰਮ ਨੇ ਵੀਰੇ, ਤੂੰ ਪੁੱਛੇ ਨਾ, ਉੱਥੇ ਸਾਰਾ ਦਿਨ ਕੰਮ ਕਰੀ ਜਾ, ਤੈਨੂੰ ਗਰਮੀ ਵੀ ਨਹੀਂ ਆਉਣੀ।
ਹੂੰ। ਹਾਂ
ਕਈ ਇਹੋ ਜਿਹੇ ਫਾਰਮ ਨੇ ਗਰਮੀ ਸੁੱਕਦੀ ਨਹੀਂ। ਆ ਪਜੇਤੇ ਫਾਰਮ ਦੀ ਜਿਹੜੀ ਗੱਲ ਕਰਦੇ ਨਹੀਂ ਹੁਣ, ਉੱਥੇ ਵੀਰੇ ਸੁੱਕ।
ਹਾਂਜੀ। ਚਾਚਾ ਕਹਿੰਦਾ ਮੇਰੀ ਰੀਲ ਬਣਾ। ਚਾਚੇ ਇਹ ਬਣਾਈ ਜਾਂਦੇ ਰੀਲਾਂ, ਕਹ ਸਾਡੀ ਵੀ ਬਣਨੀ ਚਾਹੀਦੀ ਆ।
ਆਹੋ ਵੀ ਠੀਕ ਹੈ।
ਹਾਂ, ਜਿਹਦੇ ਨਾਂ ਲਿਖਿਆ ਪਿਆ ਉਹ ਤਾਂ ਜ਼ਿਆਦਾ ਚਾਹੀਦੀ ਆ ਰੀਲ ਤਾਂ।
ਹੋਰ
ਇਹ ਕੱਦੇ ਲੱਗੇ ਪਏ ਬਣਾਉਣਾ। ਚਾਚਾ ਕੱਖ ਵੱਢਦਾ, ਕਹ ਕੱਖ ਵੱਢਣ ਨੂੰ ਇਹ ਥੋੜੀ
ਏ ਆ ਹੈ ਜਮਾ ਕੱਖ ਵੱਢਦਾ ਜਿੱਦਾਂ ਗਰਮੀ ਗਰਮੀ ਹੋਇਆ ਪਿਆ।
ਆ ਲੱਗੇ ਪਏ ਦੋਏ, ਕਹਿੰਦੇ ਰੀਲਾਂ ਪਾਉਣੀਆਂ ਸੀ।
ਆਹਾ
ਚਾਚੇ ਵਾਲੀ ਬਰਾਬਰ ਪਾਇਓ, ਦੇਖਿਓ ਕਿੰਨਾ ਸੋਹਣਾ ਲੱਗਦਾ, ਮੁੱਛਾਂ ਚੜਾਉਂਦਾ ਹੀ ਆਉਂਦਾ। ਚਾਚਾ ਨੇ ਬਟਾ ਦੇ ਕੇ ਹੀ ਤੋਰਿਆ ਉੱਤੇ ਦੇ ਟਰੈਕਟਰ। ਆ ਕਿਆ ਕਰਨ ਲੱਗੇ ਆ?
ਆ ਤਾਂ ਕਰਾਉਣਾ ਅੱਜ ਬਾਉਣਾ ਹੈ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਾਈ।
ਇਹ ਵੀ ਨੀ ਪਤਾ ਲੱਗਦਾ, ਰੀਲ ਬਣਾਉਂਦੇ ਬਣਾਉਂਦੇ ਵੀਡੀਓ ਵੀ ਸ਼ੁਰੂ ਹੋ ਜਾਂਦੀ ਹੈ ਇੱਧਰ।
ਚਾਹੀਦੀ ਐ ਤਾਂ ਚਾਚੇ ਕਿ ਨਹੀਂ? 3-4 ਦਿਨਾਂ ਬਾਅਦ ਮਿਲਿਆ ਚਾਚੇ ਨੂੰ ਅੱਜ।
ਹੈ
ਦੋਵੇਂ ਲੱਗੇ ਹੋਏ ਤੇ, ਦੋਵੇਂ ਲੱਗੇ ਹੋਏ ਤੇ ਬਣਾਉਣ।
ਚਾਚੇ ਤੇ ਮੇਰੀ ਹੈਂ। ਹਾਂ ਹਾਂ, ਮੈਂ ਤਾਂ ਹੀ ਆਇਆ, ਮੈਂ ਕਿਹਾ ਚਾਚਾ ਰਹਿ ਗਿਆ ਇੱਕ।
ਬਸ ਠੀਕ ਹੈ, ਠੀਕ ਹੈ।
ਚਾਚੇ ਦੀ ਰੀਲ ਪਾ ਦਈਏ ਹੁਣ।
ਗਰਮੀ ਦੇਖ ਲੈ ਕਿੰਨੀ ਹੋ ਗਈ ਫੇਰ ਦੁਬਾਰੇ ਹੁਣ।
ਹੋਰ ਪੜਦਾਏ ਬਹੁਤ ਆ।
ਗੁੰਮ ਹੋਇਆ ਜਮਾ ਹੀ ਭੈਣ ਫੇਰ।
ਉਹ ਭਾਦੋਂ ਦਾ ਮਹੀਨਾ ਸ਼ੁਰੂ ਹੋਇਆ, ਭਾਦੋਂ ਚ ਪੜਦਾਈ ਹੁੰਦੀ, ਜੱਟ ਸਾਧ ਹੁੰਦੇ ਆ।
ਬਾਈ ਭਾਦੋ ਨੇ ਅੱਜ ਦਿਖਾਤੇ ਹੱਥ।
ਹਾਂ ਹਾਂ, ਵੱਜ ਕਹਿੰਦਾ ਵੱਜ ਜੇ ਹੋਣਾ ਜੱਟਾਂ ਨੇ।
ਆਹੀ ਦਾ ਟਾਈਮ ਹੈ, 15 ਦਿਨ ਆ ਬਸ। ਜੱਟਾਂ ਨੇ ਬਾਜੇ ਹੋ ਜਾਣਾ 15 ਦਿਨ।
ਆ 15 ਦਿਨ ਬਾਅਦ ਠੀਕ ਆ, ਬਸ 15 ਦਿਨ ਆ।
ਪੂਰੇ।
ਅੱਧਾ ਹੀ ਮੈਨੂੰ ਘੁੱਟ ਪਾਣੀ ਦਾ।
ਇਹ ਕਿਆ ਕਿਆ ਬਾਈ, ਕਾਹਦੇ ਕਿਵੇਂ ਪਤਾ ਲੱਗਦਾ ਹੁੰਦਾ ਵੀ ਭਾਦੋ ਦੇ ਵੀ ਜਿਹੜੀ ਆਹ ਵੀ ਸੰਗਰਾਂਦ ਤੇ ਹੁੰਦਾ ਦਸਵੀਂ ਤੇ?
ਆ ਟਰੈਕਟਰ ਚਲਾ ਕੇ ਥਿਆ ਲੱਗ ਗਈ ਨੂੰ। ਦੱਸਦੇ ਨੂੰ ਭਾਈ ਭਾਦੋਂ ਕਿਦਾਂ ਚੜ੍ਹਿਆ ਕਰਦਾ, ਸੰਗਰਾਂਦ ਤੇ ਕਿ ਦਸਵੀਂ ਤੇ?
ਸੰਗਰਾਂਤ
ਸੰਗਰਾਂਦ ਤੇ ਹੋਏ ਕਰਦੀ ਹੈ।
ਨਾ ਨਾ, ਦਸਵੀਂ ਤੇ ਹੁੰਦਾ ਨਾ, ਦਸਵੀਂ ਤੇ ਸ਼ੁਰੂ ਹੋਇਆ ਕਰਦੀ ਭਾਦੋਂ।
ਸੰਗਰਾਂਦ ਹੀ ਹੁੰਦੀ ਹੈ, ਦੇਸੀ ਮਹੀਨਾ ਸੰਗਰਾਂਦ ਹੈ।
ਵੀ ਦੇਸੀ ਉਹ ਨਹੀਂ, ਮੈਂ ਤਾਂ ਇਹ ਬਾਈ ਊਂ ਪੁੱਛਦਾ ਵੀ ਅਗਸਤ ਮਹੀਨੇ ਚ ਆ ਕੇ ਵੀ ਜਿਹੜੀ।
ਤੈਨੂੰ ਪਤਾ ਹੀ ਨਹੀਂ ਲੱਗਿਆ ਹਲੇ।
ਅੱਜ ਭਾਦੋਂ ਸ਼ੁਰੂ ਹੋ ਗਿਆ।
ਠੀਕ ਆ, ਅੱਜ ਤੇ।
ਹਾਂ, ਇਹ ਹੁਣ ਅਗਲੇ ਉਹਦੇ ਚ ਜਾ ਕੇ ਅੱਸੂ ਸ਼ੁਰੂ ਹੋ ਜਾਣਾ,
ਹਾਂ, ਬਾ 15 20 ਦਿਨ ਗਰਮੀ ਦੇ ਆ, ਭਾਦੋ ਭਾਦੋ ਲਾ ਲਾ ਚੱਲ, ਉੱਤੇ ਬਾਅਦ ਮੌਸਮ ਗਾਂ
ਠੀਕ ਆ।
ਤੇ ਜਾਂ ਅਗਲੀ ਸੰਗਰਾਂਦ
ਚੇਂਜ ਹੋਣਾ।
ਫਿਰ ਠੰਡ
ਨੂੰ ਅੱਸੂ ਸ਼ੁਰੂ ਹੋ ਜਾਣਾ ਨਾ, ਹਨਾ?
ਠੰਡ ਨਹੀਂ ਕਹਿੰਦਾ ਬਾਬਾ, ਇੰਨੀ ਗਰਮੈਸ਼ ਨਹੀਂ ਰਹਿਣੀ।
ਇਹ ਦੇਸੀ ਮਹੀਨੇ ਹੈ ਇਹ।
ਵੀ ਉਹ ਦੂਆ ਹੋ ਜਾਣਾ ਸ਼ੁਰੂ
ਹਾਂ, ਅੱਸੂ ਤੇ ਬਾਅਦ
ਹਾਂ, ਦਿਨ ਵਿੱਚ 2 ਘੰਟੇ ਬਸ,
ਕੰਮ।
ਅੰਗਰੇਜ਼ੀ ਪਹਿਲੀ ਤੇ
ਤਿੰਨ।
ਹਾਂ, ਉਹ ਕੰਮ ਹੋ ਜਾਣਾ ਫਿਰ।
ਸਟਾਰਟ ਹੁੰਦਾ ਹੈ। ਜਿਹੜਾ ਅੰਗਰੇਜ਼ੀ ਮਹੀਨਾ ਪਹਿਲੀ ਤੇ ਸਟਾਰਟ ਹੁੰਦਾ ਹੈ, ਹਨਾ?
ਹਾਂ, ਪਹਿਲੀ ਅੰਗਰੇਜ਼ੀ ਪਹਿਲੀ ਤੇ ਦੇਸੀ 15 13, ਪਹਿਲਾਂ 13 ਦੀ ਸੰਗਰਾਂਦ ਹੁੰਦੀ, ਫਿਰ 14 15 16 17 ਤੱਕ ਪੁੱਜ ਜਾਂਦੀ ਹੈ।
ਦੇਸੀ ਐਦਾਂ ਹੁੰਦਾ। ਕਿਹੜਾ ਹੁੰਦਾ
ਠੀਕ ਆ ਜੀ।
ਆਹ ਹੁਣ ਜਿਹੜੀ ਅਗਲੀ ਤੋਂ ਅੱਸੂ ਸ਼ੁਰੂ ਆ,
ਹਾਂ, ਅੱਸੂ।
ਭਾਦੋ ਤੋਂ ਬਾਅਦ ਅੱਸੂ ਹੁੰਦਾ।
ਹਾਂ, ਅੱਸੂ ਵਿੱਚ ਬਲਗੂਆ ਲੱਗੇ ਕਰਦਾ ਇੱਕ।
ਤੱਕ ਫੱਗਣ।
ਅੱਸੂ ਚ ਮੀਂਹ ਪੈਣਾ, ਜਿਹੜਾ ਪੈ ਗਿਆ ਤਾਂ ਠੀਕ ਆ, ਜਿਹੜਾ ਉਹਨੂੰ ਪੈ ਕਰਦਾ ਮੇਲੇ ਨੂੰ।
ਹੂੰ।
ਅੱਛਾ, ਲੁਧਿਆਣੇ
ਅੱਛਾ, ਉਹ ਮੇਲਾ, ਹਾਂ।
ਹਾਂ,
ਜਾਣਾ ਐਤਕੀ, ਦੇਖਣਾ ਫਿਰ।
ਜਾਣਾ।
ਚੱਲੂਗੇ
ਐਤਕੀ ਤਾਂ ਗੱਡੀ ਵੀ ਸੁੱਖ ਨਾਲ ਬੜੀ ਓ ਆ ਗੱਗੇ ਵਾਲੀ,
ਹਾਂ,
ਸਾਰੇ ਲੰਘ ਜੂਗੇ
ਸਾਰੇ ਹੀ ਚਲੇ ਜਾਣਾ।
ਲੁਧਿਆਣੇ ਮੇਲਾ ਦੇਖ ਕੇ ਆਉਣਾ। ਆ ਵੀ ਜਾਣਾ ਰਾਜਪੁਰੇ ਵਾਲਾ,
ਜ਼ਰੂਰ। ਹਾਂ, ਇਹ ਵੀ ਦੇਖ ਕੇ ਆਉਂ, ਮਾਰਿਆ ਆਉਂਗਾ ਗੇੜਾ।
ਇਹ ਵੀ ਕਹਿੰਦਾ ਤਾਂ ਪ੍ਰਾਹੁਣਾ, ਕਹਿੰਦਾ ਆ ਜਿਓ, ਮੈਂ ਆਉਂਗੇ।
ਇਹ ਵੀ ਚੱਲੂਗੇ।
ਪੱਥਰ ਕੋਲ ਲੱਗ ਗਿਆ ਸਾਲਾ ਇੱਧਰ।
ਉਹ ਇਹ ਤਾਂ ਹੁਣ ਇਹਨੇ ਦਿਖਾਉਣਾ ਹੀ ਆ ਦਮ, ਹੱਦ ਵਾਲੇ ਘੁੰਮ ਫਿਰ ਕੇ ਲੰਘ ਜਾਣੇ ਨੇ।
ਬਾਕੀ ਦਾ ਦਿਨ ਲੰਘ ਜਵੇ, ਅੱਜ ਨਾ ਦੱਬੇ ਸੰਗਰਾਂਦ।
ਚੱਲ ਦੇਖ ਫੇਰ ਨਾ ਭਰੀ।
ਚੱਲ ਰੱਖਿਆ
ਲੱਦੋ ਭਰੀਆਂ, ਚਲੋ।
ਆ ਜਾ, ਉਹ ਮੰਜਾ ਜਿਹਾ ਕੱਢ ਲੈ ਬਾਹਰ ਨੂੰ।
ਆ ਇੱਧਰ ਦੇ ਬੱਦਲ ਜਿਹਾ ਉੱਠੂਗਾ ਹੁਣ ਦੇਖੀ। ਐ ਚ ਬਈ ਆ ਉਹ ਚ ਨਹੀਂ ਪਤਾ ਲੱਗਦਾ, ਦੇਖ ਇਹ ਚ ਕੈਮਰੇ 'ਚ ਕਿੰਨਾ ਲੱਗਦਾ ਹੋਵੇ ਹੈ।
ਬਾਈ, ਬੜਾ ਫੋਨ ਆ, ਫਰਕ ਆ।
ਫਰਕ ਆ। ਦੇਖ ਲੈ, ਐਨ ਪਤਾ ਲੱਗਦਾ ਜਿੱਥੇ ਜਿੱਥੇ ਕਾਲਾ ਬਣਦਾ ਜਾਂਦਾ ਬੰਦਾ ਹੈ।
ਉੱਥੇ ਦਿਖਦਾ ਨਹੀਂ, ਦੇਖ ਲੈ, ਉੱਥੇ ਦਿਖਦਾ ਨਹੀਂ।
ਉਹ ਦਿਖਦਾ ਨਹੀਂ ਹੈਗਾ, ਅੱਖਾਂ ਨਾਲ ਦੇਖੀਏ ਬਹੁਤ ਫਰਕ ਪੈਂਦਾ ਏ।
ਕਹਿੰਦਾ ਬਾਬਾ ਅੱਖਾਂ ਨਾਲੋਂ ਬੜਾ ਹੋ ਗਿਆ ਕੈਮਰਾ ਹੈ ਆਪਣੀਆਂ ਨਾਲੋਂ।
ਹਾਂ
ਨਹੀਂ, ਅੱਖਾਂ ਤੇ ਬੜਾ ਕੋਈ ਕੈਮਰਾ ਨਹੀਂ ਬਣ ਸਕਦਾ
ਉਹ ਤਾਂ ਹੈ ਭਲਾ, ਪਰ ਉਹ ਕੁਆਲਿਟੀ ਦਿਖਾਉਂਦਾ ਏ।
ਯਾਰ ਆ, ਪਰ ਉਹ ਦੇਖ, ਉਹ ਦੇਖ।
ਜਿੰਨਾ ਉਹਦਾ ਦਿਖਾਉਣੀ ਚੱਲੀ ਨੇ। ਉਹਦਾ ਯਾਰ ਦਿਖਣਾ ਹੀ ਆ ਕੈਮਰੇ ਨਾਲ, ਅੱਖਾਂ ਤੇ ਕੋਈ ਜਿੰਨਾ ਮਰਜ਼ੀ ਜ਼ੋਰ ਕਰਾ
ਅੱਖਾਂ ਨਾਲੋਂ ਬੜਾ ਥੋੜੋ ਬਣ ਲੱਗਿਆ ਇਹ।
ਇਹ ਪਤਾ ਕਿਉਂ ਨਹੀਂ ਬਾਈ, ਆਪਣਾ ਨੈਚੁਰਲ ਚੀਜ਼ ਦਿਖਾਉਂਦਾ ਇਹ ਥੋੜੀ।
ਲਵੇ, ਅੱਖ ਤੇ ਬੜਾ ਚੀਜ਼ ਹੈ।
ਹੁਣ ਲਾਈਟ ਲੂਟ ਵੱਧ ਗਈ ਘਟ ਗਈ, ਜਦੇ ਕੰਮ ਹੋ ਜਾਣਾ।
ਆ ਜਾ ਬਾਈ, ਭਰੀ ਨੂੰ ਤੱਕ ਆਈਏ, ਆ ਗਏ ਅਸੀਂ।
ਚਲੋ ਲੱਦੋ। ਲਓ ਵੀ ਇਹਦੇ ਵਿੱਚ ਕੱਖ ਤਾਂ ਬਾਕੀ ਆ ਬੱਟ ਵਾ ਦੇਖ ਲਓ ਤੁਸੀਂ ਪਿਆ ਜਿਹੜਾ ਆਹ ਕੱਢਿਆ ਕੱਖ। ਭਰੀਆ ਬਣਾ ਬਣਾ ਤਸੱਲੀ ਨਾ ਕਰਾਤਾ, ਥੋੜੀ ਤੱਗੀ ਉਹ ਰਹਿੰਦੀ ਆ ਜੇ ਬਾਈ, ਦੋ ਦਿਹਾੜੀਆਂ ਲੱਗ ਗਈਆਂ। ਇਹਦੇ ਵਿੱਚ ਕੱਖ ਤਾਂ ਹੋ ਗਿਆ ਤਾਂ ਡੈਡੀ ਨੇ ਇੱਕ ਦਿਨ ਰੌਣੀ ਜਿਹਾ ਕਰਤਾ ਤਾ ਵੀ ਪਹਿਲਾਂ ਹੀ ਪਾਣੀ ਭਰਤਾ ਤਾ, ਕੱਦੂ ਕਰਨਾ ਤਾਂ ਲੇਟ, ਉਹ ਪਾਣੀ ਸੁੱਕ ਗਿਆ। ਉਹਤੇ ਬਾਅਦ ਫਿਰ ਕੱਖ ਜੰਮਿਆ ਆ, ਬਸ ਉਹੀ ਦਵਾਈ ਦਵਾਈ ਤਾਂ ਚੰਗੀ ਪਾਤੀ ਤੀ ਆਪਾਂ ਨੇ, ਪਰ ਰਿਜ਼ਲਟ ਉੱਕਣਾ ਮਿਲਿਆ ਨਹੀਂ ਹੈਗਾ ਆਪਾਂ ਨੂੰ। ਤੇ ਚਲੋ ਕੋਈ ਨਹੀਂ, ਬਾਕੀ ਜੀਰੀ ਆਪਣੀ ਹੁਣ ਐਨ ਠੀਕ ਆ। ਤੇ ਇੱਧਰ 110 ਇਹਦੇ ਵਿੱਚ ਹੈਗੀਆਂ ਕਿਤੇ ਕਿਤੇ ਹਜੇ ਵੀ ਤੱਗੀਆਂ, ਨਾਲੇ ਤੱਗੀਆਂ 'ਚ ਮੈਂ ਰੇਹ ਅਲੱਗ ਤੇ ਪਾ ਗਿਆ ਫੇਰ, ਵੀ ਜਿੱਥੇ ਜਿੱਥੇ ਜ਼ਿਆਦਾ ਦਬੀ ਵੀ ਤੀ। ਬਾਕੀ ਹੁਣ ਲੱਗ ਗਈ ਬਰਾਬਰ, ਇਹ 'ਚ ਵੀ ਥੋੜਾ ਥੋੜਾ ਹੈਗਾ ਕੱਖ, ਹੁਣ ਉਹ ਵੀ ਕੱਢੂਗੇ, ਦੇਖਦੇ ਹਾਂ। ਬਾਕੀ ਇੱਧਰ ਬਾਸਮਤੀ ਆਪਣੀ, ਤੇ ਉਹ ਪਰਾਂ ਦੇ ਤੁਹਾਨੂੰ ਦਿਖਾਉਂਦੇ ਆ ਜਾ ਕੇ।
ਤੇ ਇੱਧਰ ਚਰੀ ਆ ਬਈ, ਚਰੀ ਇੱਕ ਕਿਆਰਾ ਪਾਣੀ ਨੇ ਖਤਮ ਕਰਤਾ ਆਪਣਾ। ਇਹ ਵੀ ਬੀਜਣੀ ਆ, ਹੁਣ ਦੇਖਦੇ ਆ ਇੱਕ ਦੋ ਦਿਨ ਜੇ ਨਾ ਮੀਂਹ ਪਿਆ ਬਸ ਹੁਣ ਆਪਾਂ ਨੇ ਵੱਤ ਜਿਹਾ ਆ ਗਿਆ ਖੇਤ, ਇਹ ਵੀ ਬੀਜ ਦੇਣੀ। ਇੱਧਰ ਵੀ ਕੱਖ ਕੱਢਿਆ ਹੋਇਆ, ਕੱਖ ਕੱਢ ਕੇ ਹੁਣ ਕੱਲ੍ਹ ਨੂੰ ਬਾਹਰ ਸਿੱਟਾਂਗੇ ਆਪਾਂ। ਤੇ ਕੱਲ੍ਹ ਨੂੰ ਵੀ ਨਾਨਕੇ ਜਾਣਾ ਹੁਣ, ਕਿਉਂਕਿ ਬਈ ਲੱਖੜੀਆਂ ਕਰਕੇ ਉੱਧਰ ਵੀ ਰਿਸ਼ਤੇਦਾਰੀਆਂ 'ਚ ਵੀ ਜਾਣਾ ਪੈਣਾ ਹੁਣ, ਭੱਜ ਨੱਠ ਜੀ ਆ। ਬਾਕੀ ਚਲੋ ਸਾਹਿਬਾ ਦੇ ਪੈਰਾਂ ਪੂਰਾਂ ਦਾ ਤਾਂ ਮੈਨੂੰ ਜ਼ਿਆਦਾ ਹੋਇਆ ਪਿਆ ਵੀ ਉਹ ਬਣ ਜਾਣ। ਇਹ ਤਾਂ ਕੰਮ ਹੁਣ ਚਲੋ ਇੱਕ ਅੱਧਾ ਦਿਨ ਭਈਆ ਰੱਖ ਕੇ ਵੀ ਆਪਾਂ ਕਰਾ ਲਾਂਗੇ ਹੋਰ, ਤੇ ਲੱਗਦੀ ਹੋਈ ਦਿਹਾੜੀ, ਕੋਈ ਫਰਕ ਨਹੀਂ ਪੈਂਦਾ ਇੰਨੇ 'ਚ। ਬਾਕੀ ਜਿਹੜਾ ਮੇਨ ਕੰਮ ਤਾਂ ਆਪਾਂ ਨੂੰ ਸਾਹਿਬਾ ਦਾ ਤਾਂ ਹੀਰੇ ਦਾ ਤਾਂ ਉਹ ਕੰਮ ਆਪਣਾ ਨਿਬੜ ਗਿਆ। ਤੇ ਆਹ ਦੇਖੋ ਕਿਆਰਾ ਜਮਾਂ ਹੀ ਖਤਮ ਹੋ ਗਿਆ, ਉਹ ਬਚ ਗਿਆ ਉੱਧਰ, ਉਹ ਪਰਾਂ ਵਾਲਾ ਕਿਆਰਾ ਠੀਕ ਆ, ਉੱਧਰ ਜੰਮਿਆ ਹੀ ਚਰੀ ਐਨ ਪੂਰੀ। ਇਹ ਕਿਆਰੇ ਨੂੰ ਹੁਣ ਆਪਾਂ ਦੇਖਦੇ ਹਾਂ ਵਾਹ ਕੇ ਬੀਜੀਏ ਚਰੀ ਇਹਦੇ 'ਚ। ਬਾਕੀ ਤੁਹਾਨੂੰ ਉੱਧਰ ਬਾਸਮਤੀ ਦਿਖਾਉਣਾ। ਤੇ ਚਰੀ ਨੂੰ ਵੀ ਵਾਢਾ ਲਾ ਦਿੱਤਾ ਆਪਾਂ ਨੇ, ਇੰਨੀ ਕੁ ਜਗ੍ਹਾ ਬਚੀ ਆ। ਹਾਂ, ਚਰੀ ਤਾਂ ਜੰਮ ਬਹੁਤ ਸੋਹਣਾ ਹੋਇਆ ਤਾਂ, ਮੀਂਹ ਨੇ ਹੀ ਦੱਬ ਲਈ, ਪਰ ਪਾਣੀ ਕੱਢ ਵੀ ਦਿੱਤਾ ਤਾਂ ਆਪਾਂ ਨੇ, ਫਿਰ ਵੀ ਮੀਂਹ ਦਾ ਪਾਣੀ ਪੈ ਗਿਆ। ਤੇ ਹੁਣ ਕੱਲ੍ਹ ਨੂੰ ਦੇਖਦੇ ਹਾਂ, ਕੱਖ ਕੁੱਖ ਨਿਕਲ ਜਾਣਾ, ਉਹ ਕੱਢ ਕੇ ਉਹਨੂੰ ਬਾਹਰ ਸਿੱਟ ਕੇ ਤੇ ਨਾਲੇ ਜੀਰੀ 'ਚ ਵੀ ਪਾਣੀ ਛੱਡਣਾ। ਇਹ 'ਚ ਛੱਡਿਆ ਨਹੀਂ ਤਾਂ ਸੁੱਕੇ 'ਚ ਕਢਵਾਇਆ ਕੱਖ ਤੇ ਵਧੀਆ ਨਿਕਲ ਜਾਂਦਾ। ਤੇ ਹੁਣ ਬੰਦੇ ਵੀ ਮਿਲਦੇ ਨਹੀਂ, ਬੰਦੇ ਤੇ ਇੱਕ ਹੀ ਆਪਣੀ ਮੋਟਰ ਪਰ ਵੀ ਇਹ ਵੀ ਕੰਮ ਛਡਵਾਇਆ ਤੇ ਕਿਤੇ ਤੇ ਹੈਗੇ ਆ ਦੋ ਤਿੰਨ, ਉਹ ਜੱਗੇ ਨਾਲ ਦੇ ਲੱਗੇ ਵੇ ਆ ਦੋ ਜਣੇ, ਇੱਕ ਬੰਦਾ ਪੱਕਾ ਹੀ ਜਾਂਦਾ ਮਿਸਤਰੀ ਨਾਲ ਉਹ ਸ਼ੁਰੂ ਤੋਂ ਹੀ, ਤੇ ਇੱਕ ਆ ਏ। ਬਾਕੀ ਹੁਣ ਇੱਧਰ ਬਾਸਮਤੀ ਆ ਗਈ, ਸਵੇਰੇ ਰੇਹ ਪਾ ਗਏ ਤੇ ਇੱਕ ਉਹ ਨੱਕਾ ਪੱਟ ਹੋ ਗਿਆ। ਜੱਗੇ ਨੇ ਉੱਧਰ ਮੋਟਰ ਚਲਾਈ ਤੇ ਉੱਧਰ ਉਹ ਨੱਕਾ ਪੱਟ ਹੋ ਗਿਆ ਆਪਣਾ। ਮੈਂ 'ਚ ਪਾਣੀ ਥੋੜ੍ਹਾ ਜਿਹਾ ਘੱਟ ਗਿਆ ਤਾਂ ਫਿਰ ਮੈਂ ਕਿਹਾ ਚਲੋ ਨੱਕਾ ਨੁੱਕਾ ਲਾ ਕੇ ਵੀ ਫਿਰ ਉਹ ਕਰਦੇ ਹਾਂ। ਹੁਣ ਸੈਲਰ ਚੋਂ ਲਿਆ ਕੇ ਸੀਮੈਂਟ, ਹੁਣ ਵਿਹਲੇ ਹੋਏ ਤੇ ਫਿਰ ਸੈਲਰ ਲਿਆ ਕੇ ਸੀਮੈਂਟ, ਉਹਦੇ ਸੀਮੈਂਟ ਸਮੁੰਟ ਲਾ ਕੇ ਉਹਨੂੰ ਕਰੀਏ ਤਿਆਰ। ਬਾਕੀ ਇਹਦੇ ਵਿੱਚ ਬਈ ਆਹ ਕੱਖ ਆ ਜਿਹੜਾ ਆਹ ਨਹੀਂ ਹੈਗਾ, ਇਹ ਨਹੀਂ ਮਰਦਾ। ਤਾਂ ਦੇਖੋ ਜਿੱਕਣ ਆਹ ਹੁਣ ਤੁਰਿਆ। ਇਹਦੀ ਸਪਰੇਅ ਦੱਸਿਓ ਬਈ ਵੀ ਨੋਮਨੀ ਗੋਲਡ ਵਧੀਆ ਰਹੂਗੀ ਇਹਦੇ ਵਾਸਤੇ। ਪੰਮਾ ਬਾਈ ਤਾਂ ਕਹਿੰਦਾ ਵੀ ਚੱਕ ਦਿੰਦੀ ਆ ਕੱਖ, ਹੁਣ ਦੇਖਦੇ ਆ। ਬਾਕੀ ਇਹ ਕਿਤੇ ਕਿਤੇ ਉਹ ਦੇਖੋ ਤੱਗੀਆਂ ਜਿਹੀਆਂ ਏ, ਆਹ ਦੇਖੋ ਆਹ ਜੰਮਿਆ ਹੋਇਆ ਕੱਖ, ਇਹਦਾ ਇਲਾਜ ਕਰਨਾ ਹੁਣ ਆਪਾਂ ਨੇ। ਬਾਕੀ ਇਹ ਵੀ ਕਰ ਗਈ ਚਾਰ ਚਾਰ ਡੱਕੇ, ਚੱਲ ਰਹੀ ਆ। ਬਾਕੀ ਆ ਦੇਖੋ, ਇਹਦਾ ਬੂਝਾ ਵੈਸੇ ਛੋਟਾ ਹੀ ਹੁੰਦਾ, ਜ਼ਿਆਦਾ ਬੜਾ ਨਹੀਂ ਹੋਣਾ, ਇੰਨਾ ਕੁ ਹੋ ਜਾਊਗਾ, 10-10 ਕੁ ਡੱਕੇ ਹੋ ਜਾਣ ਬਹੁਤ ਆ, ਇੰਨੇ ਕੁ ਤਾਂ ਹੋ ਜਾਣ। ਬਾਕੀ ਇੱਧਰ ਅੱਜ ਵੀ ਆ ਡੈਕ ਚੱਲਦਾ, ਗੱਗੇ ਨੇ ਮਰਾਠੀ ਗਾਣੇ ਲਾਏ ਵੇ ਆ, ਉਹ ਆ ਜ਼ਿਆਦਾ ਸੁਣਦਾ।
ਤੇ ਹੁਣ ਇਹਦਾ ਕਰਦੇ ਆ ਇਲਾਜ ਨੱਕੇ ਦਾ ਵੀ, ਤੇ ਚੱਲਦੇ ਬਾਕੀ ਘਰ ਨੂੰ ਬਈ। ਲਓ ਬਈ, ਬਾਕੀ ਪੰਮੇ ਬਾਈ, ਜਿਹੜੀ ਮੈਂ ਉਹ ਗੋਲਡ ਉਹ ਕਰੀ ਦੀ ਸਪਰੇਅ ਉਧਰ ਕੱਖ ਨੋਮਨੀ ਗੋਲਡ, ਜਿਹੜਾ ਆਪਣਾ ਦੂਆ ਆਹ ਕੱਖ ਹੁੰਦਾ ਆਪਣਾ ਪਹੀ ਦੇ ਨਾਲ ਨਾਲ, ਉਹ ਕੱਖ ਵੀ ਹੋ ਗਿਆ ਇੱਧਰਲੀ ਚ ਆ, ਜਿਹੜੀ ਉਰੇ ਨਹੀਂ ਲਾਈ ਵੀ ਬਾਸਮਤੀ, ਉੱਥੇ ਦੂਆ ਫੂਕਤਾ ਜਮਾਂ ਹੀ।
ਨੋਮਨੀ ਗੋਲਡ। ਹਾਂ, ਖੱਬਲ ਉੱਥੇ ਮਾਰ ਲਿਆ ਕੱਖ ਖੱਬਲ
ਖੱਬਲ ਨਹੀਂ ਤਾਂ ਉੱਥੇ ਇੰਨਾ ਹੈਗਾ, ਵਿੱਚ ਕਿਤੇ ਕਿਤੇ ਨਿਕਲਿਆ ਪਿਆ ਯਾਰ ਇਹ।
ਕਰਕੇ ਦੇਖ ਲੈ ਇੱਧਰ ਖੱਬਲ। ਜਿਹੜਾ ਤਾਂ ਦੋ ਤਰ੍ਹਾਂ ਦੇ ਖੱਬਲ ਹੁੰਦੇ, ਜਿਹੜਾ ਦੂਆ ਖੱਬਲ ਜਾਉਂਦਾ ਬਹੁਤ ਵੱਧ ਆ, ਉਹਨੂੰ ਤਾਂ ਢਾਹ ਲੈਂਦੀ ਆ, ਉਹਨੂੰ ਤਾਂ ਢਾਹ ਲੈਣਾ ਉਹਨੇ।
ਹਾਂ ਹਾਂ, ਉਹੀ ਆ ਜਿਹੜੀ ਆਪਣਾ ਆਹ ਪਹੀ ਦੇ ਨਾਲ ਨਾਲ ਹੋ ਜਾਂਦਾ ਹੈ, ਇਹ ਵਿੱਚ ਨੂੰ ਨਹੀਂ ਜਾਈ ਜਾਂਦਾ
ਜਿਹੜਾ ਇੱਕ ਥੋੜਾ ਹੌਲੀ ਹੌਲੀ ਵੱਧਦਾ ਉਹ ਨਹੀਂ ਢਾਹ ਹੁੰਦਾ, ਉਹ ਕੈੜਾ ਹੁੰਦਾ ਖੱਬਲ।
ਵੀ ਉਹਦੀ ਜੜ ਉਹ ਹੁੰਦੀ, ਉਹ ਨਹੀਂ ਹੈਗਾ। ਇਹ ਮੇਰੇ ਨਾ ਮੈਂ ਤਾਂ ਹੀ ਜੀਰੀ ਲਾਈ ਦੀ ਆ, ਇਹ ਚ ਕੱਖੇ ਨਹੀਂ ਮਰਦਾ ਤਾਂ ਹੈਗਾ। ਮੈਂ ਕਿਹਾ ਪਾਣੀ ਨਹੀਂ ਬਾਈ ਸੁੱਕਣ ਦਿੱਤਾ, ਕੱਖ ਉਹ ਚ ਹੁੰਦਾ ਹੀ ਹੁੰਦਾ ਹੈ ਕਿਤੇ ਕਿਤੇ ਆ, ਐ ਨਹੀਂ ਹੈਗਾ ਵੀ ਭਰਿਆ ਪਿਆ ਖੇਤ।
ਪਾਣੀ ਕਾਹਤੇ ਸੁੱਕਣਾ ਦਿੱਤਾ ਤੈਂ? ਫੇ ਕੱਖ ਕਾਹਤੇ ਹੋਇਆ? ਫੇ ਊਂ ਪਟਾ ਦੇ ਨਾ, ਸਪਰੇਅ ਜ਼ਰੂਰੀ ਕਰਨੀ।
ਮੈਂ ਕਹਿੰਦਾ ਯਾਰ ਸਪਰੇਅ ਕਰ ਦਵਾਂ, ਉਹ ਫਿਰ ਉਹ ਨਿਕਲਣ ਲੱਗਿਆ, ਹੁਣ ਲੱਗਿਆ ਉਹ ਬੂਝਾ ਜਿਹਾ ਕਰਨਾ।
ਲੈ ਨਾਲੇ ਕਹਿੰਦਾ ਕਿਤੇ ਕਿਤੇ ਆ।
ਹੁਣ ਮੈਂ ਉਹਦੇ ਕਰਕੇ ਕਹਿਣਾ ਵੀ ਸਪਰੇਅ ਕਰਦੀ ਹੈ, ਦੇਖ ਲੈਂਦੇ
ਸਪਰੇਅ ਗੱਲ ਆ, ਜੇ ਕਢਾ ਦੂੰਗਾ ਤਾਂ ਚੰਗੀ ਗੱਲ ਆ, ਜੇ ਥੋੜਾ ਏ
ਯਾਰ। ਮੈਨੂੰ ਆਏ ਜਿਹੜਾ ਉਹ ਜੜਾਂ ਜਿਹੀ ਵਾਲਾ ਨਾ, ਉਹਦੀ ਜੜ ਨਹੀਂ ਜਾਂਦੀ ਯਾਰ। ਉਹ ਹੁਣ ਜੋ ਜੜ ਕਰ ਗਿਆ, ਹੁਣ ਕਿਹੜੇ ਉਹਦੀ ਬਾਹੀ ਬੂਹੀ ਹੋਣੀ ਆ, ਉਹਨੇ ਆਲੇ ਦੁਆਲੇ ਫੈਲਣਾ ਬਹੁਤ ਆ।
ਚੱਲ।
ਜੇ ਵਿੱਚ ਦੂਆ ਵੀ ਹੋਇਆ ਮਾੜਾ ਮੋਟਾ ਵੀ ਉਹ ਵੀ ਹੋ ਜਾਊਗਾ ਲੋਟ। ਮੈਂ ਤਾਂ ਕਹਿੰਦਾ ਵੀ ਉਹੀ ਕਰਦੀ ਆ ਸਪਰੇਅ, ਹੋਰ ਤਾਂ ਨਹੀਂ ਕੋਈ ਆਉਂਦੀ ਇਹ ਚ।
ਹੋਰ ਵੀ ਆਉਂਦੀਆਂ ਤਾਂ ਬਥੇਰੀਆਂ ਸਪਰੇਆਂ ਤਾਂ ਬਥੇਰੀਆਂ ਏ।
ਇਹਦੇ ਵਧੀਆ ਤੂੰ ਵਧੀਆ ਦੱਸ ਦੇ ਵੀ ਵਧੀਆ ਇਹ ਇਹੀ ਕਰ।
ਆਹ ਮੇਰੇ ਤਾਂ ਆਪ ਦੀ ਕਿਹੜੀ ਇਹੀ ਯਾਦ ਆ, ਬਾਕੀ ਦੇਖਣੀ ਪਊ ਕਿਹੜੀ ਆ।
ਠੀਕ ਆ।
ਆਉਂਦੀਆਂ ਬਥੇਰੀਆਂ ਸਪਰੇਆਂ। ਇੱਕ ਜਿਹੜੀ ਸਿੱਧੀ ਬਿਜਾਈ ਵਾਸਤੇ ਆ ਨਾ, ਉਧਰੋਂ ਦਾਦਾ ਹੀ ਤਾਂ 1800 ਰੁਪਏ ਦੀ ਕਿੱਲੇ ਦੀ ਆ।
ਹਾਂ ਹਾਂ,
ਉਹ ਸਿੱਧੀ ਬਿਜਾਈ ਵਾਲੀ ਹੋ ਜਾਣੀ ਉਹ ਬਹੁਤ ਹਨੇਰੀ ਛਾਲਦੀ ਆ, ਪਰ ਉਹ ਮਹਿੰਗੀ ਆ।
ਉਹ ਜਮਾਂ ਹੀ ਕਰਦੀ ਆ ਨਾ ਕੰਮ। ਆਹੋ, 1800 ਰੁਪਏ ਕਿੱਲਾ, ਇੰਨਾ ਦਾ ਖੇਤ ਦੂਆ ਦੀ ਖਰਚਾ ਆਉਣਾ ਉਹਦੇ ਪਰ ਕਿ ਨਹੀਂ।
ਮੈਂ ਤੈਨੂੰ ਕਿਹਾ ਜੇ ਪਟਾ ਦੂੰਗਾ ਨਾ, ਜਾਂ ਭਈਆਂ ਨੇ ਪੱਟਣਾ ਏ, ਪੈਰਾਂ ਗਲ ਵਿੱਚ ਖੇਤ ਗਾਹ ਹੋ ਜਾਂਦਾ, ਇੰਨੇ ਚ ਜੀਰੀ ਨੂੰ ਵੀ ਫਰਕ ਪੈ ਜਾਂਦਾ।
ਹੂੰ ਹੂੰ ਆਹੋ, ਇਹ ਵੀ ਆ।
ਸਪਰੇਅ ਨੇ ਰੋਕਣੀ ਆ ਜੇ ਥੋੜਾ ਏ, ਜੇ ਜ਼ਿਆਦਾ ਏ ਫਿਰ ਤਾਂ ਸਪਰੇਅ ਹੀ ਹੱਲ ਆ।
ਠੀਕ। ਉਹ ਵੀ ਜਿਕਣਾ ਹੁਣ ਆਹ ਨਹੀਂ ਇੰਨੇ ਇੰਨੇ ਕੁ ਤੁਰੇ ਆ, ਇੱਕਣਾ ਕਿਤੇ ਕਿਤੇ ਤੁਰ ਪਿਆ ਉਹ।
ਫਿਰ ਪਾਣੀ ਬਿਨਾਂ ਨਹੀਂ ਕਦੇ ਕੱਖ ਤੁਰਦਾ।
ਪਾਣੀ ਹੈ ਬਾਈ, ਆ ਕੇ ਦੇਖ ਲਾ, ਹੁਣ ਵੀ ਪਾਣੀ ਖੜਾ ਉਹ ਚ। ਮੈਂ ਸਵੇਰੇ ਫੇਰ ਰੇਹ ਪਾ ਕੇ ਆਇਆ ਉਹ ਚ। ਪਾਣੀ ਤਾਂ ਮੈਂ ਸੁੱਕਣੇ ਨੀ ਦਿੱਤਾ। ਪਾਣੀ ਤਾਂ ਸਮਾਂ ਕਿ ਜੱਗੇ ਨਾਲ ਖੇਤ ਜੇ ਉੱਪਰਲਾ ਭਰਿਆ ਉਹਦਾ ਪਾਣੀ ਪੈ ਜਾਂਦਾ। ਹੁਣ ਸਮਾਂ ਕੱਲ ਜੱਗੇ ਨੇ ਨੱਕੇ ਹੀ ਪੜਤਾ।
ਆਹ ਮੈਂ ਦੇਖਿਆ ਕਿਹੜਾ ਪੱਟ ਹੋ ਗਿਆ ਉਹ।
ਜੱਗੇ ਨੇ ਇੱਧਰ ਮੋਟਰ ਚਲਾ ਕੇ ਭੱਜ ਕੇ ਜਾਨੂੰ ਗਿਆ, ਉਰੇ ਤੱਕ ਪਹੁੰਚਿਆ, ਜਾਂ ਤਾਂ ਪੜਤਾ ਤਾਂ ਉਹ ਢੱਕਣ ਖੁੱਲੇ ਨਹੀਂ ਵੀ ਤੂੰ ਆਪਣੇ ਢੱਕਣ ਨਹੀਂ ਆ ਖੋਲੇ ਉਹਨੇ। ਬਾਕੀ ਆ ਬੱਦਲ ਬਾਈ ਆ ਗਈ ਬਾਈ ਹਨੇਰੀ ਹੈਂ ਕਰੂੰਗੀ ਅੱਜ ਕੁਛ, ਮੈਂ ਕਹਿੰਦਾ ਜਿਹੜੇ ਹਿਸਾਬ ਨਾਲ ਬੱਦਲ ਚੱਲ ਪਏ ਆ।
ਹਵਾ ਚੱਲ ਪਈ ਪੂਰੀ ਹਨੇਰੀ, ਤੇਰੀ ਪੂਰੀ ਚੱਲ ਪਈ। ਪਹਿਲਾਂ ਹਨੇਰੀ ਆਈ ਨਾ, ਇਹ ਨਹੀਂ ਕੁਝ ਵੀ ਕਰਦੀ ਹੁੰਦੀ। ਜਿਹੜੀ ਮੀਂਹ ਪੈ ਕੇ ਹਨੇਰੀ ਆਉਂਦੀ ਆ, ਉਹ ਕੰਮ ਟਾਲਦੀ ਹੁੰਦੀ ਆ।
ਉਹ ਖਰਾਬ ਕਰਦੀ ਆ, ਇਹ ਵੀ ਆ। ਹੁਣ ਗੰਨੇ ਗੁੰਨਿਆਂ ਦਾ ਵੀ ਫਿਰ ਔਖਾ ਹੋ ਜਾਂਦਾ ਇਹ।
ਚੱਲ ਚੱਲਦੇ ਰਹਿਣੇ ਆ।
ਪਰ ਇਹ ਵੀ ਜ਼ਰੂਰੀ ਆ, ਆਪਾਂ ਵੀ ਗਰਮੀ ਤਰਸੀ ਜਾਂਦੇ ਆ।
ਵਧੀਆ ਮੌਸਮ ਹੋ ਗਿਆ।
ਹਾਂ, ਮੌਸਮ ਵਧੀਆ ਹੋ ਗਿਆ। ਬਾਕੀ ਬਾਈ ਹੱਚ ਵੀ ਨਹੀਂ ਲੱਗੇ ਵੇ ਤੇ ਉਰੇ ਕੰਮ ਕਰਨ, ਤੇ ਦੇਖ ਲਓ ਮਲਕੀਤ ਬਾਈ ਬਲੌਗ 'ਚ ਕੱਲ੍ਹ ਨੂੰ ਪੈਣੀ ਆ। 4x4 ਦਾ ਜ਼ੋਰ ਦੇਖਣ ਲੱਗੇ ਵੇ ਸਾਰੇ ਹੀ ਆ। ਕਾਲੇ ਚਾਚੇ ਨਹੀਂ ਵੀ ਆਏ ਵੇ ਤੇ ਹੁਣ ਗਏ ਆ ਪੂਰੇ ਤੋਂ ਆ, ਚੱਲ ਰਿਹਾ ਪਿੱਛੇ ਟਰੈਕਟਰ। ਬਾਕੀ ਚਲੋ ਠੀਕ ਆ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਚਲੋ ਠੀਕ ਹੈ ਜੀ।